ਕਦੀ ਜ਼ਿੰਦਗੀ 'ਚ ਇਹ ਨਾ ਸੋਚੋ ਕੌਣ, ਕਿਵੇਂ, ਕਦੋਂ, ਕਿਸ ਤਰ੍ਹਾਂ ਬਦਲ ਗਿਆ। ਸਿਰਫ ਇਹ ਸੋਚੋ ਕਿ ਉਹ ਬੰਦਾ ਤੁਹਾਨੂੰ ਸਿਖਾ ਕੇ ਕੀ ਗਿਆ। ਜੇ ਤੁਹਾਡੀ ਲਾਈਫ 'ਚ ਕੋਈ ਆਇਆ ਸ਼ਖਸ ਜਿਹਨੇ ਤੁਹਾਨੂੰ ਪਰੇਸ਼ਾਨੀਆਂ ਦਿੱਤੀਆਂ ਨੇ, ਹੁਣ ਉਹ ਪਰੇਸ਼ਾਨੀਆਂ ਦੇ ਪਿੱਛੇ ਕਿਤੇ ਤੁਹਾਨੂੰ ਗੁਰੂ ਨਾਲ ਜੋੜ ਕੇ ਤੇ ਨਹੀਂ ਚਲਾ ਗਿਆ? ਜੇ ਪਰੇਸ਼ਾਨੀ ਨਾ ਆਉਂਦੀ, ਤੁਸੀਂ ਕਿੱਥੇ ਚੁਪਹਿਰਿਆਂ 'ਚ ਜਾਣਾ ਸੀ? ਪਰੇਸ਼ਾਨੀ ਨਾ ਆਉਂਦੀ, ਕਿੱਥੇ ਸੰਗਤ ਵੱਲ ਆਉਂਦਾ ਬੰਦਾ? ਪਰੇਸ਼ਾਨੀ ਨਾ ਆਵੇ, ਮੁਸ਼ਕਲ ਦਾ ਸਮਾਂ ਨਾ ਆਵੇ, ਕੋਈ ਨਿਤਨੇਮ ਨਹੀਂ ਕਰਦਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਕੌਣ, ਕਦੋਂ, ਕਿਵੇਂ, ਕਿਸ ਤਰ੍ਹਾਂ ਬਦਲ ਗਿਆ, ਇਹ ਨਾ ਸੋਚੋ। ਇਹ ਸੋਚੋ ਕਿ ਉਹ ਬੰਦਾ ਜ਼ਿੰਦਗੀ ਵਿੱਚ ਸਿਖਾ ਕੇ ਕੀ ਗਿਆ। ਜੀਵਨ ਦਾ ਇਹੋ ਹੀ ਵੱਡਾ ਗਿਆਨ ਹੈ। ਜਿਹੜੀਆਂ ਦਰਦਾਂ ਨੇ ਨਾ, ਉਹ ਕੇਵਲ ਦੁੱਖ ਨਹੀਂ ਦਿੰਦੀਆਂ, ਉਹ ਦਰਦਾਂ ਗਿਆਨ ਵੀ ਦਿੰਦੀਆਂ ਨੇ। ਇਸ ਕਰਕੇ ਕਦੀ ਵੀ ਕਿਸੇ ਗੱਲ ਦੀ ਮਾਈਂਡ 'ਚ ਟੈਨਸ਼ਨ ਨਾ ਰੱਖੋ। ਆਪਣੇ ਮਾਈਂਡ ਨੂੰ ਹਰ ਵੇਲੇ ਕਮਾਂਡ ਇਹੋ ਹੀ ਦਿਓ, ਮੈਂ ਚੜ੍ਹਦੀ ਕਲਾ 'ਚ ਹਾਂ, ਮੈਂ ਬਿਲਕੁਲ ਠੀਕ ਹਾਂ, ਮੈਂ ਬਿਲਕੁਲ ਰਾਜੀ ਹਾਂ, ਮੇਰਾ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਮੇਰੇ ਨਾਲ ਹੈ, ਫਿਰ ਮੈਨੂੰ ਕਾਹਦਾ ਡਰ? ਆਖੋ ਧੰਨ ਗੁਰੂ ਰਾਮਦਾਸ ਜੀ।